ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗੱਭਣ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਠੀਕ ਠਾਕ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਂ ਲਖਵੀਰ ਸਿੰਘ ਜੀ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਆਪਣਾ ਇੱਧਰ ਬਿਲਾਸਪੁਰ, ਇੱਧਰ ਰਾਮਗੜ੍ਹ।
ਓਕੇ।
ਹਿੰਮਤਪੁਰਾ ਇੱਧਰ ਤੇ ਇੱਧਰ ਆਪਣਾ ਬੁਰਜ ਆ ਗਿਆ ਤੇ ਹਠੂਰ ਆ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
9872372412 ਜੀ।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂ ਰਹੀ ਹੈ ਜੀ, ਆਪਣੇ ਘਰ ਦੀ ਵਹਿੜ ਆ ਜੀ ਇਹ।
ਓਕੇ।
ਹਾਂ, ਕਿਉਂਕਿ ਜਿਹੜੀ ਲਿਆਂਦੀ ਆ ਆਪਾਂ ਉਸ ਹਿਸਾਬ ਨਾਲ ਉਹ ਦੱਸਾਂਗੇ। ਇਹ ਆਪਣੇ ਘਰ ਦੀ ਆ ਵੀ ਚੱਲ ਆਏ ਆ ਵੀ ਅਦਲਾ ਬਦਲੀ ਜੀ ਚਲੋ ਕਰ ਦਈਦੀ ਹੈਗੀ।
ਸਹੀ ਗੱਲ ਆ ਬਾਈ।
ਹਾਂਜੀ ਹਾਂ।
ਤੇ ਕਿੰਨੇ ਕੁ ਦਿਨ ਲਊ ਬਾਈ ਇਹ?
ਦਿਨ ਇਹਦੇ 22-23 ਤਰੀਕ ਨੂੰ ਪੂਰੇ ਆ ਜੀ।
ਅੱਜ ਕਿੰਨੀ ਹੋ ਗਈ?
ਅੱਜ ਹੋ ਗਈ 14, 15 ਹੋ ਗਈ ਜੀ ਅੱਜ।
15 ਹੋ ਗਈ।
ਹਾਂਜੀ ਹਾਂ।
ਠੀਕ ਆ ਬਾਈ। ਕਿੰਨਾ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਇਹਦਾ ਆਪਣੇ ਹੱਥੀਂ ਜੀ, ਆਪਾਂ ਇਹਦਾ 34 ਕਿਲੋ ਦੁੱਧ ਚੋਇਆ ਵਾ।
ਓਕੇ ਬਾਈ।
ਹਾਂਜੀ ਹਾਂ।
ਅਡਰ ਦੇਖੋ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਜਿਹੜਾ ਉਸ ਹਿਸਾਬ ਨਾਲ ਲਾਇਓ ਬਾਈ। ਥਣ ਬਹੁਤ ਚੰਗਾ, ਫਿਰ ਮਸ਼ੀਨ ਤੇ ਕਰਦੇ ਹੋ ਵਿੱਚ ਬਾਈ?
ਮਸ਼ੀਨ ਤੇ ਹੀ ਕਰਦੇ ਆ ਜੀ, ਹਾਂ। ਹੱਥੀਂ ਕਰਨੀ ਹੱਥੀਂ ਕਰ ਲਓ, ਠੰਡੀ ਸੀਲ ਆ, ਇਹ
ਠੀਕ ਆ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਕੱਲੀ ਕੱਲੀ ਨਾੜ ਨਾਲ ਲੇਵੇ ਤਾਂ ਐ ਖੜੀ ਆ ਤੇ ਸੀਮਨ ਫਿਰ ਚੰਗੇ ਹੀ ਆ।
ਹਾਂਜੀ ਹਾਂ।
ਠੀਕ ਆ।
ਆਪ ਇਹ ਹੈਗੀ ਆਕਾਸ਼ਦੀਪ ਦੀ, ਗਾਂ ਲੱਗਿਆ ਵਾ ਰਮਾਡਾ 6 ਡੇ ਦੇ।
ਓਕੇ।
ਹਾਂਜੀ ਹਾਂ।
ਖੋਲ ਦੇ ਬਈ, ਤੋਰ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ, ਦੁੱਧ ਦਾ ਰਿਕਾਰਡ ਬਹੁਤ ਚੰਗਾ, ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਲੇਵਾ ਹੋਰ ਵੀ ਸੋਹਣਾ ਤਿਆਰ ਕਰਨਾ। ਤੋਰਾ ਇੱਕ ਨੰਬਰ, ਥਣ ਇੱਕ ਨੰਬਰ। ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਤੋਰਾ ਚੈੱਕ ਕਰੋ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਕੀ ਮੁੱਲ ਆ ਭਰਾ ਜਾਇਜ਼ ਜਿਹਾ?
ਮੁੱਲ ਜੀ ਇਹਦਾ 1.55।
ਮਾਣ ਤਾਣ ਹੋ?
ਹਾਂ, ਮਾਣ ਤਾਣ ਹੋ ਜਾਊਗਾ ਜੀ।
ਠੀਕ ਆ ਬਾਈ, 1,55,000।
ਹਾਂਜੀ ਹਾਂ, ਤੇ ਦੁੱਧ ਦੀ ਵੀ ਐਤਕੀ 40 ਕਿਲੋ ਦੀ ਗਾਰੰਟੀ ਆਪਾਂ ਦੇਵਾਂਗੇ।
ਓਕੇ।
ਹਾਂ, ਚਾਹੇ ਕੋਈ ਬੰਦਾ ਸਾਈ ਕਰ ਲੇ ਤੇ ਚੋ ਕੇ ਲੈ ਜੇ ਆਪਣੇ ਘਰੋਂ।
ਠੀਕ ਆ।
ਕਿਉਂਕਿ ਜਿਹੜੀ ਚੀਜ਼ ਆਪਾਂ ਆਪਦੇ ਹੱਥੀਂ ਉਹ ਕੀਤੀ ਆ, ਚੋਈ ਵੀ ਅੱਗੇ, ਉਹਦੀ ਗਾਰੰਟੀ ਵੀ ਬੰਦਾ ਲੈ ਸਕਦਾ ਜੀ।
ਸਹੀ
ਹਾਂਜੀ ਹਾਂ।
ਘਰ ਦੀ ਵਹਿੜ ਆ ਬਾਈ।
ਹਾਂ, ਫੁੱਲ ਕੱਦ ਆ, ਫੁੱਲ ਵਜਨ ਹਾਂਜੀ ਹਾਂ।
ਵੀ ਲੈ ਲਾਂਗੇ। ਤਸੱਲੀ ਆ, ਚੋਈ ਵੀ।
ਆ ਭਾਲ ਆ ਇੱਕ ਪਾਸੇ ਦੀ, ਹਾਂਜੀ ਹਾਂ।
ਥੋੜੀ ਭਾਲ ਕਰ ਗਈ। ਠੀਕ ਆ। ਥਣ ਥੁਣ ਬਾਹਲਾ ਕੰਮ ਦਾ ਲੱਗਿਆ
ਬਾਹਲਾ ਕੰਮ ਦਾ ਜੀ, ਹਾਂ। ਬਾਕੀ ਠੰਡੀ ਸੀਲ ਆ ਜੀ। ਆਹ ਲੇਵਾ ਡਾਕਟਰ ਨੇ ਇੱਥੇ ਤੱਕ ਬਣਾ ਜਾਣਾ ਪਿੱਛੇ ਜੀ।
ਠੀਕ ਆ।
ਹਾਂ,
ਕੱਚੀ ਆ ਨਾ, ਹਜੇ ਦਿਨ ਪਏ ਆ।
ਦਿਨ ਪਏ ਆ ਜੀ, ਹਾਂਜੀ ਹਾਂ।
ਇਧਰੋਂ ਵੀ ਲੇਵਾ ਚੈੱਕ ਕਰ ਲਓ, ਕਮਾਲ ਆ ਬਾਈ।
ਹਾਂਜੀ ਹਾਂ।
ਤੇ ਮੁੱਲ ਵੀ ਜਾਇਜ਼ ਆ, ਫੇਸ ਬੋਦੀ ਵਾਦੀ ਪੂਰੀ ਚੰਗੀ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਬਰੀਕੀ ਚ ਫੁੱਲ ਆ ਬਾਈ।
ਫੁੱਲ ਆ ਜੀ, ਹਾਂਜੀ।
ਅੱਗੇ ਆ ਗਈ ਵੀਰੇ 2 ਨੰਬਰ।
ਇਹ 2 ਨੰਬਰ ਹੈ ਜੀ, ਇਹ ਖਰੀਦੀ ਵੀ ਆਪਣੀ।
ਓਕੇ, ਕਿਹੜਾ ਸੂਆ?
ਇਹ ਵੀ ਦੂਜਾ ਹੀ ਜੀ।
ਕਿੰਨੇ ਕੁ ਦਿਨ ਲਊ?
ਇਹਦੇ ਦਿਨ 20 ਤਰੀਕ ਨੂੰ ਇਹਦੇ ਦੱਸਿਆ ਜੀ।
ਠੀਕ ਆ।
ਹਾਂਜੀ ਹਾਂ।
ਕਿੰਨਾ ਕੁ ਰਿਕਾਰਡ ਆ ਵੈਸੇ ਇਹਦਾ?
ਇਹਦਾ 24 ਕਿਲੋ ਪਹਿਲੇ ਸੂਏ ਦਾ ਦੱਸਿਆ ਜੀ ਆਪਾਂ ਨੂੰ।
ਓਕੇ ਬਾਈ।
ਹਾਂਜੀ ਹਾਂ।
ਠੀਕ ਆ।
ਪੱਕੇ ਪ੍ਰਿੰਟ ਦੀ ਆ ਬਾਕੀ।
ਢਿੱਲਾਂ ਬਹੁਤ ਪਈਆਂ।
ਢਿੱਲਾਂ, ਹਾਂਜੀ ਹਾਂ, ਬਾਕੀ ਠੰਡੀ ਸੀਲ ਇਹ ਵੀ ਬਹੁਤ ਆ ਜੀ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਥਣ ਥੁਣ ਬੜਾ ਕੰਮ ਦਾ।
ਹਾਂਜੀ ਹਾਂ, ਲੈ।
ਪੂਰੀ ਵਿੱਥੀ ਤੇ
ਨਾੜਾਂ ਨੂੜਾਂ ਇਹਦੇ ਵੀ ਬਹੁਤ ਆ ਜੀ। ਫੜ ਜਾ।
ਸਹੀ ਗੱਲ ਆ। ਲੈ ਇਧਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ।
ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਥਣ ਝੋਲੀ ਦੀ ਚੰਗੀ ਆ, ਕੱਚੀ ਕੱਚੀ ਆ, ਅੰਦਾਜ਼ਾ ਬਸ ਉਸ ਹਿਸਾਬ ਨਾਲ ਲਾਇਓ, ਕੱਚੀਆਂ ਵਾਲਾ ਹੀ ਅੱਜ ਮੁੱਲ ਹੋਣਾਗਾ।
ਹਾਂਜੀ ਹਾਂਜੀ।
ਤੋਰਾ ਚੈੱਕ ਕਰੋ, ਇੱਕ ਨੰਬਰ ਆ, ਕਿਆ ਬਾਤ। ਵੱਡੇ ਕੱਦ ਚ ਆ, ਪਲੀ ਵੀ ਫੁੱਲ ਆ ਬਾਈ। ਇਹਦਾ ਮੁੱਲ ਕੀ ਹੈ ਜਾਇਜ਼ ਜੀ?
ਇਹਦਾ ਮੁੱਲ ਜੀ ਭਾਵੇਂ 1.10 ਕਰ ਦਈਏ, 5 ਕਰ ਦਈਏ, 95 ਲੈਣਾ ਹੀ ਲੈਣਾ ਬਸ ਇਹਦਾ।
ਓਕੇ ਬਾਈ।
ਹਾਂ, ਉਹਦੇ ਚੋਂ ਮਾਣ ਤਾਣ ਹੋ ਜਾਊਗਾ ਜੀ।
ਠੀਕ ਆ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਲੱਖੋਂ ਬਾਹਰ ਕਰਾ ਲਓ, 95,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ।
ਦੇ ਦੇਣੀ ਹੈ।
ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਣ ਤਾਣ ਫਿਰ ਵੀ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਮੁੱਲ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਵਹਿੜ ਚੰਗੀ ਆ। ਲੇਵਾ ਦੇਖੋ, ਥਣ ਇੱਕ ਨੰਬਰ ਥਣ ਆ ਪੂਰੀ ਵਿੱਥੀ ਤੇ ਬਾਈ, ਕਿਆ ਬਾਤ ਆ। ਪ੍ਰਿੰਟ ਪ੍ਰਿੰਟ ਚੰਗਾ, ਕੁਆਲਿਟੀ ਇੱਕ ਨੰਬਰ ਆ ਬਾਈ।
25 26 ਕਿਲੋ ਦੁੱਧ ਕੱਢ ਦੂ ਜੀ ਐਤਕੀ।
ਓਕੇ ਬਾਈ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।